ਅੱਜ ਪੂਰਨਮਾਸ਼ੀ ਸਰਦ ਰੁੱਤ ਤੇਰਾਂ ਕੱਤਕ ਸੰਨ ਅਠਾਰਾਂ ਸੌ ਬਹੱਤਰ ਨੂੰ ਚੌਥੇ ਪਹਿਰ ਸੁਬਹ ਦੇ ਅੰਮ੍ਰਿਤ ਵੇਲੇ ਤਿੰਨ ਵੱਜ ਕੇ ਤੇਰਾਂ ਮਿੰਟ ਤੇ ਸ਼੍ਰੀ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਅਵਤਾਰ ਧਾਰਿਆ। ਸਤਿਕਾਰਯੋਗ ਮਾਤਾ ਜੀ ਅਤੇ ਦੋਨੋਂ ਦਾ ਦਾਈ ਮਾਤਾਵਾਂ ਚੰਦੀ ਤੇ ਆਸੋ ਨੇ ਅਵਤਾਰ ਧਾਰਨ ਦੇ ਸਮੇਂ ਆਨੰਦਮਈ ਅਚਰਜ ਕੌਤਕ ਵੇਖਿਆ। ਘਰ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਗਈ। ਆਂਢੀ ਗੁਆਂਢੀ, ਸੱਜਣ ਮਿੱਤਰ, ਪਿੰਡ ਦੇ ਲੋਕ ਸਤਿਕਾਰਯੋਗ ਸਰਦਾਰ ਜੈ ਸਿੰਘ ਜੀ ਦੇ ਘਰ ਵਧਾਈਆਂ ਦੇਣ ਆਏ। ਵਧਾਈਆਂ ਦੇਣ ਆਏ ਲਾਗੀਆਂ, ਗਰੀਬਾਂ, ਮੰਗਤਿਆਂ ਆਦਿਕ ਸਭ ਨੂੰ ਦਾਨ ਦਿੱਤਾ, ਭੋਜਨ ਛਕਾਇਆ। ਇਸ ਤਰ੍ਹਾਂ ਸ਼ਾਮ ਤੋਂ ਰਾਤ ਤੱਕ ਖੁਸ਼ੀਆਂ ਮਨਾਈਆਂ ਗਈਆਂ। ਸਤਿਕਾਰਯੋਗ ਮਾਤਾ ਜੀ ਨੇ ਸੁੰਦਰ ਰੱਬ ਰੂਪੀ ਬਾਲਕ ਜੀ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਪਵਿੱਤਰ ਗੁਰਬਾਣੀ ਰਹਿਰਾਸ ਸਾਹਿਬ ਜੀ ਦਾ ਪਾਠ ਸੁਣਾਇਆ। ਫਿਰ ਰਾਤ ਨੂੰ ਸੌਣ ਵਕਤ ਕੀਰਤਨ ਸੋਹਿਲਾ ਜੀ ਦਾ ਪਾਠ ਸੁਣਾਇਆ। ਸਤਿਕਾਰਯੋਗ ਮਾਤਾ ਜੀ ਨੂੰ ਰਾਤ ਨੂੰ ਇੱਕ ਦ੍ਰਿਸ਼ਟਾਂਤ ਹੋਇਆ। ਅੱਧ ਸੁੱਤਿਆਂ ਨੂੰ ਪ੍ਰਕਾਸ਼ ਦਿਸਿਆ। ਇਸ ਪ੍ਰਕਾਸ਼ ਵਿੱਚੋਂ ਸੁਰੀਲੀ ਆਵਾਜ਼ ਆਈ, ਪੂਰਨ ਮਹਾਂਪੁਰਖਾਂ ਦਾ ਰੋਜ਼ਾਨਾ ਅੰਮ੍ਰਿਤ ਵੇਲੇ ਇਸ਼ਨਾਨ ਕਰਵਾਇਆ ਕਰੋ, ਤੇ ਹੋਰ ਸਭ ਮਰਿਆਦਾ ਸਮਝਾਈ। ਦ੍ਰਿਸ਼ਟਾਂਤ ਪੂਰਾ ਹੋਇਆ। ਰਾਤ ਦੇ ਬਾਰਾਂ ਵੱਜ ਚੁੱਕੇ ਸਨ। ਸਤਿਕਾਰਯੋਗ ਮਾਤਾ ਜੀ ਨੇ ਉੱਠ ਕੇ ਪਹਿਲਾਂ ਆਪ ਇਸ਼ਨਾਨ ਕੀਤਾ, ਫਿਰ ਰੱਬ ਰੂਪ ਲਾਲ ਜੀ ਦਾ ਇਸ਼ਨਾਨ ਕਰਵਾਇਆ। ਨਵੇਂ ਸੁੰਦਰ ਬਸਤਰ ਓੜ੍ਹੇ। ਸੱਚੇ ਦੀ ਦਰਗਾਹ ਤੋਂ ਮਿਲੀ ਸੁਮੱਤ ਅਨੁਸਾਰ ਆਪਣੇ ਮੰਜੇ ਦੇ ਸਿਰਹਾਣੇ ਵੱਲੋਂ ਛੋਟੇ ਸਿਰਹਾਣੇ ਦੇ ਆਲੇ ਦੁਆਲੇ ਰੱਖ ਕੇ ਇੱਕ ਤਕੀਆ ਸਿਰ ਵੱਲ ਰੱਖ ਕੇ ਰੱਬ ਰੂਪ ਲਾਲ ਜੀ ਨੂੰ ਉਸ ਆਸਣ ਉੱਪਰ ਪਾ ਦਿੱਤਾ। ਆਪ ਮੰਜੇ ਦੀ ਪੈਂਦ ਵੱਲ ਚੌਂਕੜੀ ਮਾਰ ਹੱਥ ਜੋੜ ਕੇ ਬੈਠ ਗਏ। ਪਵਿੱਤਰ ਗੁਰਬਾਣੀ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਸੁਣਾਉਣਾ ਸ਼ੁਰੂ ਕੀਤਾ। ਰੱਬ ਰੂਪ ਲਾਲ ਜੀ ਗੁਰਬਾਣੀ ਸੁਣ ਸੁਣ ਕੇ ਆਨੰਦ ਮਗਨ ਪ੍ਰਸੰਨ ਹੋ ਰਹੇ ਹਨ। ਬੜੇ ਧਿਆਨ ਨਾਲ ਦੋਨੋਂ ਛੋਟੇ ਹੱਥ ਜੋੜ ਕੇ ਸੁਣ ਰਹੇ ਹਨ। ਸਤਿਕਾਰਯੋਗ ਮਾਤਾ ਜੀ ਜਿਵੇਂ ਪਿਆਰ ਸਤਿਕਾਰ ਨਾਲ ਸਹਿਜ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਜਾਂਦੇ ਹਨ, ਤਿਵੇਂ ਆਨੰਦ ਰਸ ਗੁਰਬਾਣੀ ਦਾ ਅੰਮ੍ਰਿਤ ਰਸ ਮਾਨੋ ਅੰਮ੍ਰਿਤ ਦੀਆਂ ਘੁੱਟਾਂ ਭਰ ਰਹੇ ਹਨ। ਸੋਚਦੇ ਹਨ, ਪਾਠ ਤਾਂ ਪਹਿਲਾਂ ਵੀ ਕਰਦੇ ਸੀ, ਪਰ ਕਦੇ ਇਤਨਾ ਆਨੰਦ ਨਹੀਂ ਆਇਆ, ਕਦੇ ਮਨ ਨਹੀਂ ਸੀ ਟਿਕਿਆ। ਅੱਜ ਪੂਰਨ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਪਾਠ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।